ਸਮਝ ਆ ਗਈ ਤੇ ਉਸਨੇ ਕਮਾਇਆ, ਇੱਕ ਨਾਲ ਜੁੜੇ, ਰੱਬ ਤੇਰੇ ਨੇੜੇ ਹੈ ਹਰ ਘੜੀ ਹਰ ਪਲ, ਤੇਰੇ ਕੰਮ ਤੇ ਵੀ, ਤੇਰੇ ਘਰ ਵਿੱਚ ਵੀ, ਗੁਰਦੁਆਰਾ ਸਾਹਿਬ ਵੀ, ਡਿਊਟੀ ਤੇ ਵੀ, ਹਰ ਜੀਆਂ ਵਿੱਚ, ਹਰ ਥਾਂ ਤੇ ਵਾਪ ਹੈ। ਹੁਣ ਇਨਸਾਨ ਜਦੋਂ ਇਸ ਗੱਲ ਦੇ ਵਿੱਚ ਆ ਜਾਏਗਾ, ਉਹਨੂੰ ਭੈ ਪੈਦਾ ਹੋਵੇਗਾ ਪਰਮੇਸ਼ਰ ਦਾ, ਪਰਮਾਤਮਾ ਦਾ। ਰੱਬ ਮੈਨੂੰ ਦੇਖ ਰਿਹਾ ਹੈ, ਅੰਗ ਸੰਗ ਸਹਾਈ ਹੈ। ਨਾ ਉਹ ਕਪਟ ਕਮਾਏਗਾ, ਨਾ ਧੋਖਾ ਦੇਗਾ, ਨਾ ਗੁਰੂ ਪਰ ਝੂਠ ਬੋਲੇਗਾ, ਨਾ ਬੁਰਾ ਕੰਮ ਕਰੇ। ਕਿਉਂ? ਉਹ ਰੱਬ ਦੇ ਪੈ ਵਿੱਚ ਹੈ। ਉਸ ਨੇ ਸਭ ਦੀ ਕਮਾਈ ਨਾਲ ਜੁੜ ਕੇ ਗੁਰੂ ਕਿਰਪਾ ਸਦਕਾ ਰੱਬ ਦੀ ਹੋਂਦ ਨੂੰ ਮਹਿਸੂਸ ਕੀਤਾ ਕਿ ਵਾਹਿਗੁਰੂ ਆਲੇ ਦੁਆਲੇ। ਦੂਸਰਾ, ਸਾਸ ਸਾਸ ਸਿਮਰੋ ਗੋਬਿੰਦ। ਦੂਸਰਾ ਵਚਨ ਕਮਾਉਣ ਦਾ ਕਿ ਭਾਈ ਹਰ ਸਵਾਸ ਭਾਵ ਪਰਮਾਤਮਾ ਤੈਨੂੰ ਵਿਸਰੇ ਨਾ, ਭੁੱਲੇ ਨਾ। ਜਦੋਂ ਆਪਾਂ ਕੰਮ ਕਰਦੇ ਹਾਂ ਮਿੱਤਰੀਆ, ਪਰਮਾਤਮਾ ਕਿਸ ਤਰ੍ਹਾਂ ਯਾਦ ਰੱਖੀਏ? ਗੁਰੂ ਪਿਆਰੇ, ਸਹਿ ਤਰੀਕਾ ਹੈ, ਜੋ ਆਪ ਜੀ ਕੰਮ ਕਰਦੇ ਹੋ ਉਹ ਕੰਮ ਮਰਿਆਦਾ ਵਿੱਚ ਹੋਏ, ਸੱਚ ਨਾਲ ਭਲੇ ਵਾਸਤੇ ਹੋਏ, ਉਹ ਤੁਹਾਡਾ ਸਵਾਰਥ ਕਰਕੇ ਲੋਕਾਂ ਨੂੰ ਧੋਖਾ ਨਾ ਹੋਵੇ ਨਾ, ਉਹ ਤੁਹਾਡੀ ਕੀਰਤ ਵੀ ਬੰਦਗੀ ਬਣ ਜਾਏਗੀ, ਕਿਉਂਕਿ ਉਹਨਾਂ ਦਾ ਕੀ ਹੈ? ਭਲੇ ਵਾਲੀ ਭਾਵ ਆਪਣਾ ਦਾਇਤਵ ਪਰਾਇਣਤਾ ਝਲਕਦੀ ਹੈ। ਸਵਾਰਥ ਨਸ ਨਹੀਂ, ਧੋਖਾ ਧੜੀ ਨਹੀਂ। ਕੋਈ ਵੀ ਤੁਹਾਡਾ ਕਿੱਤਾ, ਪੇਸ਼ਾ, ਡਾਕਟਰੀ, ਖੇਤੀਬਾੜੀ ਜਾਂ ਹੋਰ ਇੰਜੀਨੀਅਰ ਕੋਈ ਵੀ ਹੈ, ਉਹ ਸੱਚ ਹੋਏਗਾ ਨਾ, ਤੁਹਾਡੀ ਉਹ ਕਿਰਤ ਵੀ ਬਣ ਜਾਏਗੀ, ਸਿਮਰਨ ਬਣ ਜਾਏਗੀ। ਰੱਬ ਨੂੰ ਵਿਸ ਕਿਸੇ ਨਾਲ ਵਿਵਹਾਰ ਮਾੜਾ ਕਰਨਾ ਨਹੀਂ, ਵੀ ਤੁਹਾਡੀ ਕਰਨੀ ਐਸੀ ਹੋਏ ਦੂਸਰੇ ਦਾ ਮਨ ਦੁਖੀ ਨਾ, ਫਿਰ ਤਾਂ ਰੱਬ ਦੀ ਕਿਰਪਾ ਹੈ। ਬਸ ਇਹੋ ਸਾਸ ਸਾਸ ਸਿਮਰਨ ਹੈ, ਭੈ ਵਿੱਚ ਹੋ, ਮਨ ਅੰਤਰ ਉਤਰੈ ਚਿੰਤ, ਤੇ ਤੇਰੇ ਮਨ ਦੇ ਅੰਦਰ ਕੋਈ ਚਿੰਤਾ ਮਿਟ ਰਹੇ ਹੀ ਨਾ, ਕਿਉਂਕਿ ਪੂਰਾ ਵਿਸ਼ਵਾਸ ਰੱਬ ਤੇ ਹੋ ਗਿਆ। ਸਾਰੇ ਰੱਬ ਤੇ ਛੱਡ ਕਰੇ ਕਰਾਏ ਆਪੇ ਆਪ, ਮਾਨ ਕਿਸ ਨਾਹੀ ਹਾਥ। ਫਿਰ ਇਨਸਾਨ ਡਰੇਗਾ ਕਿਉਂ? ਪਤਾ ਹੈ ਗੁਰੂ ਮਹਾਰਾਜ ਸਮਰੱਥ ਨੇ, ਭਲੇ ਵਾਸਤੇ ਨੇ, ਤੇ ਬੁਰਾ ਹੋ ਹੀ ਨਹੀਂ ਸਕਦਾ। ਆਸ ਨਹੀਂ ਤਿਆਗੋ ਧਰਮ, ਦੁਨਿਆਵੀ ਪਦਾਰਥਾਂ ਵਾਲੀ ਆਸਾਂ ਵਿੱਚ ਤਿਆਗ ਦੇਣੀਆਂ, ਛੱਡ ਜਾਣੀਆਂ, ਕਿਉਂਕਿ ਆਪਾਂ ਇੱਕ ਨਾਲ ਜੁੜ ਕੇ ਦਾਤਾਂ ਦੇਣ ਵਾਲਾ ਦਾਤ ਹਿਰਦੇ ਵਸ ਗਿਆ। ਫਿਰ ਗੁਰੂ ਪਿਆਰ ਦੁਨਿਆਵੀ ਆਸਾਂ ਲੋੜ ਕੀ, ਆਪਣੇ ਆਪ ਪੂਰੀਆਂ ਹੋ ਜਾਣਗੀਆਂ। ਜਿਹਦਾ ਪਿਤਾ ਡਾਢਾ ਹੋਏ, ਜਿਹਦਾ ਸਾਹਿਬ ਬਹੁਤ ਅੰਤਰਜਾਮੀ ਹੋਏ, ਸਭ ਜੀਆਂ ਦਾ ਮਾਲਕ ਹੋਏ, ਸਭ ਵਸਤੂਆਂ ਦਾ ਮਾਲਕ, ਉਹਨੂੰ ਫਿਕਰ ਹੈ ਕੋਈ? ਉਹਦੇ ਵੱਲ ਪਰਮਾਤਮਾ ਹੋ ਗਿਆ, ਉਹਦੇ ਗੁਰੂ ਹੋ ਗਏ, ਮੰਗਣ ਦੀ ਲੋੜ ਕੀ? ਉਹਨੂੰ ਆਪ ਫਿਕਰ ਪੈ ਜਾਏਗੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਸੰਤ ਜਨਾਂ ਕੀ ਮੰਗੋ, ਸੰਤ ਜਨਾਂ ਕੀ ਤੁਰ ਮਨ ਮੰਗੋ। ਸੰਤਾਂ ਮਹਾਂਪੁਰਸ਼ਾਂ ਜੁੜੀ ਆਤਮਾ ਦੀ ਚਰਨ ਧੂੜ ਭਾਵ ਉਹਨਾਂ ਦੀ ਸੇਵਾ ਪਾਣੀ ਕਰ। ਦੈਵੀ ਗੁਣ ਜੋ ਕਮਾ ਕੇ ਗੁਰੂ ਵਾਲੀ ਕਿਰਪਾ ਨਾਲ ਸੰਤ ਬਣੇ ਨੇ, ਨਾਮ ਕਮਾਇਆ, ਤੂੰ ਵੀ ਕੋਈ ਵਸਤਰ ਧਾਰਨੀ ਉਹਨਾਂ ਦੀ ਰੀਸ ਕਰ, ਉਹਨਾਂ ਕੋਲੋਂ ਸਭ ਗੁਣ ਕਮਾ। ਆਪ ਛੋੜ ਬੇਨਤੀ ਕਰ, ਆਪਣੇ ਆਪੇ ਨੂੰ ਮਿਟਾ ਕੇ ਅਰਦਾਸ ਬੇਨਤੀ ਕਰ, ਮਹਾਰਾਜ ਮੈਂ ਕੁਝ ਵੀ ਨਹੀਂ, ਸਭ ਤੇਰੀ ਕਿਰਪਾ ਹੈ। ਸਾਰ ਸੰਗਨ ਸਾਗਰ ਤਰੋ, ਸੰਗਤ ਕਰ ਗੁਰੂ ਪਿਆਰਿਆਂ ਦੀ, ਜੋ ਤ੍ਰਿਸ਼ਨਾ ਵਾਲੀ ਅੱਗ ਹੈ, ਮਾਇਆ ਦੀ ਵਿਕਾਰਾਂ ਵਾਲੀ, ਉਹ ਤੈਨੂੰ ਡੁਲਾ ਨਹੀਂ ਸਕਦੀ। ਤੇਰਾ ਮਨ ਸਭ ਨਾਲ ਜੁੜ ਕੇ ਆਨੰਦ ਮਾਣੇਗਾ। ਇਹ ਗੁਰੂ ਪਰ ਉਪਦੇਸ਼ ਹੈ ਮਹਾਰਾਜ। ਹਰ ਧਨ ਕੇ ਭਰ ਲਿਓ ਭੰਡਾਰ, ਨਾਮ ਜਪ ਜਪ ਕੇ ਆਤਮਿਕ ਨਾਮ ਨੂੰ ਕਮਾ ਕੇ ਭੰਡਾਰੇ ਭਰ ਲੈ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਆਖਰੀ ਬੰਦ ਪਹਿਲੇ ਇਸ ਦੀ ਬਾਤ, ਪਹਿਲੇ ਹੀ ਮਹਾਰਾਜ ਜੀ ਦਾ ਨਾਨਕ ਗੁਰ ਪੂਰੇ ਨਮਸਕਾਰ। ਭਾਈ ਪੂਰੇ ਗੁਰੂ ਨੂੰ ਤੂੰ ਨਮਸਕਾਰ ਕਰ, ਜਿਸ ਨੇ ਤੈਨੂੰ ਇਸ ਵਸਤਰ ਖੜਾ ਕੀਤਾ ਲਿਆ ਕੇ ਕਿ ਤੇਰਾ ਮਨ ਸਭ ਅੰਦਰ ਰੱਬ ਨੂੰ ਦੇਖਦਾ ਹੈ, ਸਿਮਰਨ ਕਰਦਾ ਹੈ, ਰੱਬ ਦੇ ਪਿਆਰ ਵਿੱਚ ਰਹਿੰਦਾ ਹੈ। ਐਸੇ ਗੁਰੂ ਨੂੰ ਤੂੰ ਬਾਰ ਬਾਰ ਕੁਰਬਾਨ ਜਾ, ਸਦਕੇ ਜਾ, ਜਿਹਦੇ ਨਾਲ ਜੁੜਿਆ ਆਪਾਂ ਜੀਵਨ ਸਫਲ ਆ। ਇਹ ਸੀ ਉਪਦੇਸ਼ ਕੇਵਲ ਦਾਸ ਨੇ ਵਿਚਾਰ ਕੀਤੀ ਹੈ। ਪਹਿਲੇ ਅਸ਼ਟਪਦੀ ਦੇ ਪਹਿਲੇ ਭਾਗ ਕਦੀ ਅੱਠ ਬੰਦ ਨੇ ਨਾ, ਪਹਿਲਾ ਬੰਦੀ ਵਿਚਾਰਿਆ, ਅੱਗੇ ਪੜ੍ਹੋ ਕਿੰਨੀਆਂ ਅਸੀਸਾਂ ਮਿਲਦੀਆਂ ਨੇ। ਸੋ ਦਾਸ ਦੀ ਬੇਨਤੀ ਭਾਈ, ਸੁਖਮਨੀ ਸਾਹਿਬ ਦੀ ਬਾਣੀ ਬੇਅੰਤ ਗੁਣਾਂ ਦੀ ਦਾਤਾਂ ਬਖਸ਼ਦੀ ਹੈ, ਨਾਮ ਨਾਲ ਜੋੜਦੀ ਹੈ, ਰੱਬ ਦੀ ਕਿਰਪਾ ਬਣਦੀ ਹੈ। ਜ਼ਰੂਰ ਗੁਰੂ ਵਾਲੇ ਬਣੋ। ਸਿਮਰਨ ਬੜਾ ਜ਼ਰੂਰੀ ਹੈ, ਭਾਵਨਾ ਬੜੀ ਜ਼ਰੂਰੀ ਹੈ। ਭੈ ਵਿੱਚ ਆ ਕੇ ਸਿਮਰਨ ਕਰੋ, ਭਰੋਸਾ ਰੱਖੋ, ਗੁਰੂ ਸਾਹਿਬ ਕਿਰਪਾ ਕਰਨ ਆਪ ਸਹਾਈ ਹੋਣ। ਹੋਈਆਂ ਭੁੱਲਾਂ ਦੀ ਖਿਮਾ, ਸਭ ਦਾ ਭਲਾ ਹੋਵੇ। ਸਭ ਦੇ ਦੇ ਬਾਣੀ ਵਸੇ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਗੁਰੂ ਗ੍ਰੰਥ ਸਾਹਿਬ। ਵਾਹਿਗੁਰੂ ਵਾਹਿਗੁਰੂ। ਅੰਦਰੋਂ ਨਿਕਲੇ ਆਵਾਜ਼ ਮਹਾਰਾਜ ਜੀ ਚਰਨਾਂ ਜਾਣ ਵਾਸਤੇ ਵਾਹਿਗੁਰੂ। ਮਹਿਸੂਸ ਕਰਨਾ ਕਿ ਵਾਹਿਗੁਰੂ ਬੇਅੰਤ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਵਾਹਿਗੁਰੂ ਵਾਹਿਗੁਰੂ।